ਦਹਿਕਦੇ ਅੰਗਿਆਰਿਆਂ ਤੇ ਸੌਂਦੇ ਰਹੇ ਨੇ ਲੋਕ, ਇਸ ਤਰ੍ਹਾਂ ਵੀ ਰਾਤ ਨੂੰ ਰੁਸ਼ਨਾਉਂਦੇ ਰਹੇ ਨੇ ਲੋਕ। ਅੱਜ ਦੇ ਪੰਜਾਬ ਪੈਨਸ਼ਨਰ ਤੇ ਮੁਲਾਜ਼ਮ ਸਾਂਝੇ ਫਰੰਟ ਦੇ ਸੱਦੇ ਤੇ ਇਸ ਚੰਡੀਗੜ੍ਹ ਦੀ ਧਰਤੀ ਤੇ ਪਹੁੰਚੇ ਹੋਏ ਮੁਲਾਜ਼ਮ, ਪੈਨਸ਼ਨਰ ਤੇ ਇਨਸੈਂਟਿਵ ਵਰਕਰ ਸਾਥੀਓ, ਅੱਜ ਦਾ ਦਿਨ ਅੱਜ ਦੇ ਦਿਨ ਇੱਕ ਦਿਨ ਪਹਿਲਾਂ ਵੀ ਪੈਨਸ਼ਨਰ ਸਾਥੀ ਇਸ ਸਰਕਾਰ ਦਾ ਪਿੱਟ ਸਿਆਪਾ ਕਰਕੇ ਗਏ ਹੈ। ਅੱਜ ਅਸੀਂ ਮੁਲਾਜ਼ਮ ਇਹਦਾ ਪਿੱਟ ਸਿਆਪਾ ਕਰਨ ਆਏ ਆ। ਕਾਰਨ ਬਿਲਕੁਲ ਸਪਸ਼ਟ ਹੈ। ਅੱਜ ਤੁਸੀਂ ਅਖਬਾਰਾਂ ਦੇਖ ਲਈਆਂ ਹੋਣੀਆਂ ਬਹੁਤਿਆਂ ਨੇ ਕਿ ਜਿਹੜੇ ਪਾਰਲੀਮੈਂਟ ਵਿੱਚ ਅਸੀਂ ਚੁਣ ਕੇ ਨੁਮਾਇੰਦੇ ਭੇਜੇ ਐ, ਉਹਨਾਂ ਨੇ ਆਪਣੀ ਤਨਖਾਹ ਆਪ ਹੀ ਵਧਾ ਲਈ, ਪੈਂਤੀ ਪਰਸੈਂਟ ਦਾ ਵਾਧਾ ਕਰ ਲਿਆ। ਇੱਕ ਲੱਖ ਪਹਿਲਾਂ ਤਨਖਾਹ ਸੀ, ਕਹਿੰਦੇ ਅਸੀਂ ਗਰੀਬ ਐ, ਸਾਡਾ ਨਹੀਂ ਸਰਦਾ। ਇੱਕ ਲੱਖ ਪੈਂਤੀ ਹਜ਼ਾਰ ਆਪੇ ਮੇਜ਼ ਥਪਥਪਾ ਕੇ ਕਰ ਲਈ ਹੈ। ਉਸ ਤੋਂ ਬਾਅਦ ਤੁਸੀਂ ਦੇਖੀ ਜਾਇਓ, ਇਹ ਵਿਧਾਨ ਸਭਾ ਦੇ ਵਿੱਚ ਵੀ ਅੱਜ ਜਿੰਨੇ ਆਮ ਆਦਮੀ ਕਹਿ ਕੇ ਆਏ ਸੀਗੇ, ਪਹਿਲਾਂ ਕੋਈ ਸਾਈਕਲਾਂ ਤੇ ਤੁਰਦਾ ਸੀਗਾ, ਕੋਈ ਸਕੂਟਰਾਂ ਤੇ ਜਾਂਦਾ ਸੀਗਾ, ਅੱਜ ਸਾਰਿਆਂ ਦੇ ਥੱਲੇ ਲਗਜ਼ਰੀ ਕਾਰਾਂ। ਪਰ ਹਾਲਾਤ ਕੀ ਹੈ? ਆ ਮੇਰੀਆਂ ਭੈਣਾਂ ਬੈਠੀਆਂ, ਮਿਡ ਡੇ ਮੀਲ ਵਾਲੀਆਂ, ਤਿੰਨ ਤੋਂ ਪੰਜ ਹਜ਼ਾਰ ਨਹੀਂ ਹੋਇਆ। ਅਸੀਂ ਪੁਰਾਣੀ ਪੈਨਸ਼ਨ ਵਾਲੇ ਬੈਠੇ ਆ, ਸਾਡੇ ਸਟੇਜਾਂ ਤੇ ਆ ਕੇ ਮੁੱਖ ਮੰਤਰੀ, ਵਿੱਤ ਮੰਤਰੀ ਹਾਂ ਦਾ ਨਾਰਾ ਮਾਰਦੇ ਰਹੇ, ਅੱਜ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ। ਜਿਹੜਾ ਅੱਧ ਅਧੂਰਾ ਨੋਟੀਫਿਕੇਸ਼ਨ ਵੀ ਕੀਤਾ, ਉਹਨੂੰ ਢਾਈ ਸਾਲ ਹੋ ਚੱਲੇ ਆ, ਉਹਨੂੰ ਅਮਲਾ ਅਮਲੀ ਜਾਮਾ ਪਹਿਨਾਉਣ ਨੂੰ ਤਿਆਰ ਨਹੀਂ, ਕਿਉਂਕਿ ਇਹ ਜਿਹੜੀ ਸਰਕਾਰ ਹੈ, ਇਹ ਕਾਰਪੋਰੇਟ ਇਸ਼ਾਰਿਆਂ ਤੇ ਚੱਲ ਰਹੀ ਹੈ। ਸਾਡੇ ਮੁਲਾਜ਼ਮ, ਪੈਨਸ਼ਨਰ, ਮਜ਼ਦੂਰ, ਕਿਸਾਨਾਂ ਦੀ ਗੱਲ ਸੁਣਨ ਨੂੰ ਰਾਜੀ ਨਹੀਂ। ਸਾਡੀ ਗੱਲ ਉਦੋਂ ਹੀ ਸੁਣਨੀ ਜਾਣੀ ਹੈ ਜਿੰਨਾ ਸਾਡਾ ਏਕਾ ਵਿਸ਼ਾਲ ਹੋਏਗਾ। ਏਕੇ ਵਿਸ਼ਾਲ ਲਈ ਤੇ ਤਿੱਖੇ ਘੋਲ ਹੀ ਸਾਡਾ ਹੱਲ ਹੈ। ਇਸ ਤੋਂ ਸਿਵਾਏ ਸਾਡੇ ਮੁਲਾਜ਼ਮਾਂ ਕੋਲ ਜਿਉਂ ਜਿਉਂ ਸਰਕਾਰ ਦੇ ਜ਼ਬਰ ਵੱਧ ਰਹੇ ਹੈ, ਸਾਨੂੰ ਏਕਤਾ ਵੀ ਆਪਣੀ ਓਡੀ ਵਿਸ਼ਾਲ ਕਰਨੀ ਪਏਗੀ। ਇਹ ਨਾ ਸਮਝੇ ਭਗਵੰਤ ਮਾਨ ਸਰਕਾਰ ਕਿ ਮੁਲਾਜ਼ਮ ਕੁਝ ਵੀ ਨਹੀਂ। ਮੈਂ ਦੱਸਣਾ ਚਾਹਨਾ ਕਿ ਭਗਵੰਤ ਮਾਨ, ਜਦੋਂ ਇਹ ਤੇਰੀ ਸਰਕਾਰ ਬਣੀ ਸੀ ਤਾਂ ਸਾਡੇ ਮੁਲਾਜ਼ਮ ਸਾਥੀਆਂ ਨੇ ਫੁੱਲਾਂ ਨਾਲ ਤੇਰਾ ਜਿਹੜਾ ਇਹ welcome ਕੀਤਾ ਸੀ, ਪਰ ਹੁਣ ਤੁਹਾਡੇ ਕੋਲ ਇਹ ਸਮਾਂ ਆ ਗਿਆ। ਸਾਡੇ ਪੰਜਾਬ 'ਚ ਦੋ ਤਰ੍ਹਾਂ ਦੇ ਫੁੱਲ ਹੁੰਦੇ ਆ, ਇੱਕ ਤਾਂ ਜਦੋਂ ਆਂਦਾ ਉਹਦੇ ਤੇ ਫੁੱਲ ਬਰਸਾਉਂਦੇ ਆ, ਇੱਕ ਜਦੋਂ ਉਹਦਾ ਅੰਤ ਹੁੰਦਾ ਤਾਂ ਫੁੱਲ ਚੁੱਕੇ ਜਾਂਦੇ ਆ। ਹੁਣ ਇਸ ਵੇਲੇ ਫੁੱਲ ਚੁੱਕਣ ਦਾ ਟਾਈਮ ਆ ਗਿਆ। ਸਾਰੇ ਜਾਣੇ ਇਸ ਗੱਲ ਲਈ ਤਿਆਰ ਰਹੋ। ਆਉਣ ਵਾਲਾ ਸਮਾਂ ਜਿਹੜਾ ਹੈ, ਉਹ ਭਗਵੰਤ ਮਾਨ ਸਰਕਾਰ ਦਾ ਅੰਤ ਕਰਕੇ ਆਏਗਾ। ਅੱਜ ਇੱਥੋਂ ਥਈਆ ਕਰਕੇ ਜਾਈਏ, ਅਸੀਂ ਜਿੱਥੇ ਵੀ ਬੈਠੇ ਹੋਈਏ, ਇਹ ਸਰਕਾਰ ਨੂੰ ਪੂਰਾ ਨੰਗਾ ਚਿੱਟਾ ਨੰਗਾ ਕਰੀਏ। ਸਾਡੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਯਤਨਾਂ ਸਦਕਾ ਅੱਜ ਤਿੰਨ ਐਮਐਲਏ ਨੇ ਵਿਧਾਨ ਸਭਾ ਵਿੱਚ ਆਵਾਜ਼ ਗੂੰਜ ਗੂੰਜੀ ਹੈ। ਵਿਰੋਧੀ ਧਿਰ ਦਾ ਨੇਤਾ ਵੀ ਬੋਲਿਆ, ਪਰ ਇਹ ਤਾਂ ਬੋਲਦੇ ਤਾਂ ਆਪ ਸਰਕਾਰ ਵੀ ਸੀ ਜਦੋਂ ਵਿਰੋਧ ਵਿੱਚ ਸੀ, ਇਹ ਭੁੱਲ ਜਾਂਦੇ ਆ। ਸੋ ਇਸ ਕਰਕੇ ਆਪਣੀ ਜਿਹੜੀ ਹੈ ਸੰਘਰਸ਼, ਉਹਨੂੰ ਲਗਾਤਾਰ ਜਾਰੀ ਰੱਖੀਏ ਤੇ ਆਉਣ ਵਾਲੇ ਸਮੇਂ 'ਚ ਜੋ ਵੀ ਸਾਂਝੇ ਫਰੰਟ ਵੱਲੋਂ ਸੱਦਾ ਮਿਲਦਾ, ਮੈਂ ਕਹਿਣਾ ਚਾਹੁੰਦਾ ਵੀ ਜਿਮਨੀ ਚੋਣ ਆ ਰਹੀ ਹੈ ਲੁਧਿਆਣੇ ਦੀ, ਸੁੱਕੀ ਨਹੀਂ ਜਾਣ ਦੇਣੀ ਅਸੀਂ। ਪਿਛਲੀਆਂ ਜਿੱਤ ਲਈਆਂ, ਆਉਣ ਵਾਲਾ ਸਮਾਂ ਜਿਹੜਾ ਏ ਮਜ਼ਦੂਰ, ਮੁਲਾਜ਼ਮ ਤੇ ਕਿਸਾਨਾਂ ਦਾ ਏ, ਉਹ ਸਾਡਾ ਸਮਾਂ ਏ ਹੁਣ। ਹੁਣ ਇਹਨਾਂ ਦਾ ਸਮਾਂ ਲੰਘ ਗਿਆ। ਹੁਣ ਤਾਂ ਟਾਈਮ ਆ ਗਿਆ ਇਹ ਸਰਕਾਰ ਨੂੰ ਸਬਕ ਸਿਖਾਉਣ ਦਾ, ਨਹੀਂ ਤਾਂ ਇਹ ਸਾਡੇ ਸਿਰ ਤੇ ਹੀ ਬਹਿਣਗੇ। ਜਿੱਥੇ ਤੁਹਾਨੂੰ ਐਮਐਲਏ ਮਿਲਦਾ, ਉਹਨੂੰ ਘੇਰ ਲਿਓ, ਜਿੱਥੇ ਜੋ ਮਿਲਦਾ ਉਹਨੂੰ ਘੇਰੋ। ਅਸੀਂ ਐਮਐਲਏ ਨੂੰ ਮੰਗ ਪੱਤਰ ਦਿੱਤਾ, ਮੈਂ ਸਪਸ਼ਟ ਰੂਪ ਚ ਕਿਹਾ, ਮੈਂ ਕਿਹਾ ਬਦਲਾਵ ਇੱਕੋ ਹੀ ਆਇਆ ਇਹ ਸਰਕਾਰ 'ਚ। ਅਸੀਂ ਤਾਂ ਪੈਨਸ਼ਨ ਵੀ ਉੜੇ ਸੀਗੇ, ਅਸੀਂ ਪੈਨਸ਼ਨ ਵੀ ਉੜੇ ਹੀ ਰਹੇ ਆ। ਤੁਸੀਂ ਸਾਰੇ ਵਿਧਾਇਕ ਪੈਨਸ਼ਨ ਵਾਲੇ ਬਣ ਗਏ ਹੋ। ਇਹ ਬਦਲਾਵ ਆਇਆ ਤੁਹਾਡੀ ਸਰਕਾਰ 'ਚ, ਹੋਰ ਮੈਨੂੰ ਕੋਈ ਬਦਲਾਵ ਨਹੀਂ ਨਜ਼ਰ ਆਇਆ। ਸੋ ਇਹ ਲਗਾਤਾਰ ਸੰਘਰਸ਼ ਹੈ, ਸਾਥੀ ਜੀ ਖੜੇ ਹੋ ਗਏ ਆ। ਮੈਂ ਇਸੇ ਆਸ ਨਾਲ ਕਿ ਅਸੀਂ ਇਹ ਸਰਕਾਰ ਨੂੰ ਜਲਦੀ ਹੀ ਚਲਦਾ ਕਰਾਂਗੇ। ਇਹਨਾਂ ਸ਼ਬਦਾਂ ਨਾਲ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਇਨਕਲਾਬ, ਇਨਕਲਾਬ! ਮਜ਼ਦੂਰ, ਮੁਲਾਜ਼ਮ, ਕਿਸਾਨ ਏਕਤਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!